ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਰਾਤ ਮਿਹਨਤ ਕਰੋ ਤੇ ਤਰੱਕੀਆਂ ਪਾਓ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਤੇਲ, ਦਰਦਾਂ ਦੁਰਦਾਂ ਤੋਂ ਜਿਹੜਾ ਤੇਲ ਹੁੰਦਾ ਉਹ ਬਣਾਉਣ ਲੱਗੇ ਹਾਂ। ਵੀ ਕਿਸੇ ਵੀ ਜਗ੍ਹਾ ਸਰੀਰ ਤੇ ਦਰਦ ਹੋਵੇ ਤੇ ਉਹ ਤੇਲ ਦੀ ਮਾਲਿਸ਼ ਕਰ ਲਓ ਤੇ ਦਰਦ ਦੂਰ ਹੋ ਜਾਂਦਾ। ਸਾਨੂੰ ਵੀ ਕਿਸੇ ਡਾਕਟਰ ਨੇ ਦੱਸਿਆ ਸੀ ਤੇ ਅੱਜ ਤੁਹਾਨੂੰ ਬਣਾ ਕੇ ਦਿਖਾਲਦੇ ਹਾਂ ਦਰਦਾਂ ਦਾ ਤੇਲ। ਤੇ ਆਹ ਸਾਡੇ ਪਾਸ ਸਮੱਗਰੀ ਆ ਸਾਰੀ, ਇਹ ਆਮ ਰਸੋਈ ਵਿੱਚ ਮਿਲ ਜਾਂਦੀ ਆ। ਲੌਂਗ, ਠੀਕ ਹੈ, ਆਹ ਦਾਲਚੀਨੀ ਤੇ ਆਹ ਲਸਣ ਦੀਆਂ ਗੱਠੀਆਂ, ਪੰਜ ਸੱਤ, ਸੱਤ ਕੁ ਪਾ ਲਵੇ, 7, 10 ਇੱਥੇ ਦੇ ਏੜੇ ਗੇੜੇ ਪਾ ਲਵੇ, ਠੀਕ ਹੈ। ਤੇ ਆਹ ਸਰੋਂ ਦਾ ਤੇਲ ਤੇ ਆਹ ਹੋ ਗਿਆ ਗਿਰੀ ਤੇਲ, ਠੀਕ ਹੈ। ਤੇ ਆਹ ਪੀਸੀ ਹੋਈ ਕਾਲੀ ਮਿਰਚ, ਠੀਕ ਹੈ। ਪੀਸੇ ਤੋਂ ਬਗੈਰ ਵੀ ਪਾ ਸਕਦੇ ਨਾਰਮਲ ਤੁਸੀਂ। ਇਹ ਸਾਡੇ ਸਮੱਗਰੀ ਆ, ਰਸੋਈ ਦੀ ਸਮੱਗਰੀ, ਇਹਦੇ ਨਾਲ ਅਸੀਂ ਬਣਾਵਾਂਗੇ ਤੇਲ, ਠੀਕ ਹੈ।
ਸਾਬਤੀ ਮਿਰਚ ਪਾ ਲੈਣੀ।
ਤੇ ਤੁਸੀਂ ਸਾਬਤੀ ਮਿਰਚ ਵੀ ਪਾ ਸਕਦੇ ਆ, ਆਪਣੀ ਕਾਲੀ ਮਿਰਚ। ਆ ਪਾਵਾਂਗੇ ਗਰੀ ਦਾ ਤੇਲ, ਠੀਕ ਹੈ। ਇੱਕ ਚਮਚਾ, ਦੋ ਚਮਚੇ ਅਸੀਂ ਪਾ ਦਿੱਤੇ, ਠੀਕ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਅਸੀਂ ਸਾਰੀ ਸਮੱਗਰੀ, ਠੀਕ ਹੈ ਜੀ। ਇਹ ਜ਼ਿਆਦਾ ਗਰਮ ਹੋ ਗਿਆ ਸੀ। ਤੇ ਆਹ ਦੇਖੋ, ਲਸਣ ਦੀਆਂ ਗੱਠੀਆਂ ਪਾ ਦੇਣੀਆਂ ਇਹ ਵਿੱਚ ਤੇ ਦਾਲਚੀਨੀ ਪਾ ਦੇਣੀ ਆਹ ਪੰਜ ਸੱਤ ਕੁ ਪੀਸ ਦਾਲਚੀਨੀ ਦੇ ਛੋਟੇ ਛੋਟੇ, ਠੀਕ ਹੈ। ਤੇ ਵਿੱਚ ਪਾ ਦੇਣੀ ਕਾਲੀ ਮਿਰਚ,
10 ਕੁ ਦਾਣੇ।
10 ਕੁ ਦਾਣੇ ਪਾ ਦੇਵੇ। ਅਸੀਂ ਪੀਸੀ ਹੋਈ ਸੀ ਕਰਕੇ ਤੇ ਅਸੀਂ ਵਿੱਚ ਆਹ ਪਾਤਾ ਅੱਧਾ ਕੁ ਚਮਚਾ, ਚਮਚਾ ਕੁ ਇਹ ਪਾਤਾ। ਕੋਈ ਵਿਗਾੜ ਨਹੀਂ ਹੈਗਾ, ਦੇਸੀ ਚੀਜ਼ ਆ। ਤੇ ਆਹ ਸਰੋਂ ਦਾ ਜੇ ਤੇਲ ਪਾ ਦੇਣਾ, ਠੀਕ ਹੈ। ਅਸੀਂ ਇਹ ਪਾਈਆ ਤੇਲ ਪਾਇਆ ਸੀ। ਤੇ ਬਸ ਇਹਨੂੰ ਗਰਮ ਕਰ ਲੈਣਾ ਜਦ ਤੱਕ ਮਤਲਬ ਇਹਨੂੰ ਗੱਠੀਆਂ ਇਹ ਲਾਲ ਨਾ ਹੋ ਜਾਣ, ਠੀਕ ਹੈ। ਤੁਹਾਨੂੰ ਦਿਖਾਲਦੇ ਹਾਂ।
ਓਨਾ ਚਿਰ ਗਰਮ ਕਰਨਾ ਜਿੰਨਾ ਚਿਰ ਗੱਠੀਆਂ ਕਾਲੀਆਂ ਨਹੀਂ ਹੁੰਦੀਆਂ।
ਇਹ ਉਦੋਂ ਤੱਕ ਤੇਲ ਗਰਮ ਕਰਨਾ ਜਦ ਤੱਕ ਐਨ ਗੱਠੀਆਂ ਲਾਲ ਕਾਲੀਆਂ ਹੋ ਜਾਣੀਆਂ, ਠੀਕ ਹੈ ਜੀ। ਇਹ ਤੇਲ ਸਿੱਟਣਾ ਨਹੀਂ, ਕੱਚ ਦੀ ਸ਼ੀਸ਼ੀ 'ਚ ਪਾ ਕੇ ਭਾਵੇਂ ਰੱਖ ਲਓ ਤੁਸੀਂ, ਜਿੰਨਾ ਪੁਰਾਣਾ ਹੋ ਜਾਊਗਾ ਉਨਾ ਤੇਲ ਵਧੀਆ ਇਹ, ਠੀਕ ਹੈ। ਤੇ ਬਹੁਤ ਵਧੀਆ ਚੀਜ਼ ਹੈ ਇਹ, ਕਿਉਂਕਿ ਦੇਸੀ ਨੁਸਖਾ ਇਹ। ਕਿਤੇ ਵੀ ਦਰਦ ਹੁੰਦੀ ਹੋਵੇ ਸਰੀਰ ਦੇ ਉੱਤੇ ਤੁਸੀਂ ਲਾ ਸਕਦੇ ਹੋ, ਮਾਲਿਸ਼ ਮਾੜੀ ਮਾੜੀ ਹੌਲੀ ਹੌਲੀ ਕਰ ਸਕਦੇ ਹੋ ਤੁਸੀਂ, ਠੀਕ ਹੈ। ਬਸ ਇੱਦਾਂ ਗਰਮ ਕਰੀ ਚਲੋ ਇਹਨੂੰ, ਤੇ ਹੌਲੀ ਹੌਲੀ ਐਨ ਇਹ ਲਾਲ ਹੋ ਜਾਣੀਆਂ ਦੂਜੀਆਂ ਗੱਠੀਆਂ ਜਿਹੜੀਆਂ ਲਸਣ ਦੀਆਂ ਪਾਈਆਂ। ਇਹਦੀ ਇਹ ਫਿਰ ਨਿਸ਼ਾਨੀ ਹੈ ਵੀ ਤੇਲ ਸਾਡਾ ਬਣ ਕੇ ਤਿਆਰ ਹੋ ਜਾਂਦਾ। ਆਹ ਦੇਖੋ ਇੱਦਾਂ ਤੇ ਹੌਲੀ ਹੌਲੀ ਇਹ ਲਾਲ ਹੋ ਜਾਣਾ, ਠੀਕ ਹੈ। ਤੇ ਇਹ ਤੁਸੀਂ ਖਾ ਵੀ ਸਕਦੇ ਆ, ਠੀਕ ਹੈ। ਇੱਕ ਚਮਚਾ 2 ਚਮਚੇ, ਇਹ ਤੋਂ ਵੱਧ ਨਹੀਂ। ਦਾਲ ਸਬਜ਼ੀ 'ਚ ਪਾ ਕੇ ਖਾ ਸਕਦੇ ਆ ਜਾਂ ਤੜਕਾ ਲਾ ਸਕਦੇ ਇਹਦਾ। ਤੇ ਜੇ ਤੁਸੀਂ ਇਕੱਲਾ ਲਾਣਾ ਹੀ ਆ ਸਰੀਰ 'ਤੇ, ਕਿਉਂਕਿ ਇਹ ਤੇਲ ਦੀ ਮਹਿਕ ਜਿਹੀ ਆਉਂਦੀ ਹੈ, ਕਿਉਂਕਿ ਲਸਣ ਵਿੱਚ ਪਾਇਆ ਹੁੰਦਾ ਨਾ, ਮਹਿਕ ਆਉਂਦੀ ਆ, ਫਿਰ ਤੁਸੀਂ ਮੁਸ਼ਕਪੂਰ ਦੀ ਟਿੱਕੀ ਪਾ ਸਕਦੇ ਹੋ ਵਿੱਚ, ਠੀਕ ਹੈ। ਉਹ ਇਹ ਮਹਿਕ ਨੂੰ ਦੂਰ ਕਰ ਦਿੰਦੀ ਆ।
ਬਾਅਦ 'ਚ ਠੰਡੇ ਹੋ
ਤੇ ਉਹ ਤੋਂ ਬਾਅਦ ਤੁਸੀਂ ਵਰਤਣਾ ਨਹੀਂ ਫਿਰ ਤੇਲ, ਇਹ ਦਾਲ ਸਬਜ਼ੀ 'ਚ ਪਾ ਕੇ ਨਹੀਂ ਵਰਤ ਸਕਦੇ, ਠੀਕ ਹੈ। ਇਕੱਲਾ ਲਾਉਣ ਲਈ ਆ, ਜੇ ਮੁਸ਼ਕਪੂਰ ਦੀ ਟਿੱਕੀ ਪਾਣੀ ਹੈ, ਇਕੱਲਾ ਲਾ ਹੀ ਸਕਦੇ ਆ ਸਰੀਰ 'ਤੇ, ਠੀਕ ਹੈ। ਹਾਂ, ਇਹ ਨਾ ਕਰਿਓ ਉਹਦੇ ਵਿੱਚ ਟਿੱਕੀ ਪਾ ਕੇ ਮੁਸ਼ਕਪੂਰ ਦੀ ਤੁਸੀਂ ਖਾਣ ਲੱਗ ਪਓ ਨਾ, ਇੱਦਾਂ ਦਾ ਕੰਮ ਨਹੀਂ ਕਰਨਾ ਹੈਗਾ। ਜੇ ਤੁਸੀਂ ਖਾਣ ਵਾਸਤੇ ਵਰਤਣਾ ਇਹ, ਮਤਲਬ ਇੱਕ ਅੱਧਾ ਚਮਚਾ ਖਾਣ ਲਈ, ਫਿਰ ਤੁਸੀਂ ਮੁਸ਼ਕਪੂਰ ਦੀ ਟਿੱਕੀ ਨਹੀਂ ਪਾਉਣੀ। ਇਹ ਸਿਰਫ ਮਹਿਕ ਵਾਸਤੇ ਆ, ਠੀਕ ਹੈ। ਉਹ ਮਹਿਕ ਵਾਸਤੇ ਤੁਸੀਂ ਮੁਸ਼ਕਪੂਰ ਦੀ ਟਿੱਕੀ ਪਾ ਸਕਦੇ, ਫਿਰ ਸਿਰਫ ਲਾਉਣਾ ਹੀ ਆ ਸਰੀਰ 'ਤੇ, ਜਿੱਥੇ ਵੀ ਦੁਖਦਾ ਹੋਵੇ ਅੰਗ ਉੱਥੇ ਹੌਲੀ ਹੌਲੀ ਮਾਲਿਸ਼, ਪੋਲੇ ਪੋਲੇ ਹੱਥਾਂ ਨਾਲ ਮਾਲਿਸ਼ ਕਰ ਲਓ, ਠੀਕ ਹੈ। ਤੇ ਇਹ ਵੀ ਸਾਨੂੰ ਕਿਸੇ ਵੈਦ ਨੇ ਦੱਸਿਆ ਸੀ, ਠੀਕ ਹੈ। ਤੇ ਜੇ ਕਿਸੇ ਭੈਣ ਭਰਾ ਦਾ ਫਾਇਦਾ ਹੁੰਦਾ ਤਾਂ ਵਧੀਆ ਹੀ ਆ, ਠੀਕ ਹੈ ਨਾ, ਕਿਉਂਕਿ ਦੇਸੀ ਨੁਸਖਾ, ਇਹਦਾ ਕੋਈ ਵਿਗਾੜ ਨਹੀਂ ਹੈਗਾ। ਆਹ ਦੇਖੋ ਲਾਲ ਹੋਣ ਲੱਗ ਪਈਆਂ, ਠੀਕ ਹੈ। ਫਿਰ ਐਨ ਲਾਲ ਕਰ ਦੇਣਾ।
ਇੰਨਾ ਸਮਾਨ ਅੱਧਾ ਅੱਧਾ ਕਿੱਲੋ ਤੇਲ ਦਾ।
ਤੇ ਇਹ ਸਮਾਨ ਤੁਸੀਂ ਮਤਲਬ ਜਿੰਨਾ ਜਿੰਨਾ ਬਣਾਉਣਾ ਹੋਵੇ ਉਸ ਹਿਸਾਬ ਨਾਲ ਬਣਾ ਲਵੇ, ਭਾਵੇਂ ਤੁਸੀਂ ਅੱਧਾ ਕਿਲੋ ਤੇਲ ਪਾ ਸਕਦੇ ਇੰਨੇ ਕੁ ਸਮਾਨ 'ਚ, ਠੀਕ ਹੈ, ਵੱਧ ਨਹੀਂ। ਵੀ ਜੇ ਤੁਸੀਂ ਜ਼ਿਆਦਾ ਬਣਾਉਣਾ ਹੋਵੇ ਤੇ ਉਹਨਾਂ ਸਮੱਗਰੀ ਜ਼ਿਆਦਾ ਲੈ ਲਓ, ਠੀਕ ਹੈ। ਆਹ ਦੇਖੋ ਲਾਲ ਹੋ ਗਈਆਂ।
ਮੁਸ਼ਕਪੂਰ ਦੀ ਟਿੱਕੀ ਜਿਹੜੀ ਤੁਸੀਂ ਪਾਉਂਗੇ, ਉਹ ਬਰੀਕ ਕਰਕੇ ਪਾਣੀ ਹੈ, ਐਦਾਂ ਨਹੀਂ ਟਿੱਕੀ ਹੱਟ ਦੇਣੀ ਵਿੱਚ, ਠੀਕ ਹੈ। ਤੇ ਇਹਨੂੰ ਠੰਡੇ ਹੋਏ ਤੇ ਫੇਰ ਪਾਣੀ ਹੈ, ਠੀਕ ਹੈ। ਤੇ ਆਹ ਦੇਖੋ, ਲਾਲ ਹੋਣ ਲੱਗ ਪਿਆ। ਤੇ ਫਾਇਦਾ ਹੀ ਆ, ਜੇ ਕਿਸੇ ਭੈਣ ਭਰਾ ਦਾ ਕੋਈ ਫਾਇਦਾ ਹੁੰਦਾ ਆ, ਵਧੀਆ ਹੀ ਆ, ਕਿਉਂਕਿ ਕਈ ਚੀਜ਼ਾਂ ਵੀਡੀਓ ਵਿੱਚ ਠੀਕ ਮਿਲ ਜਾਂਦੀਆਂ, ਕਈ ਚੀਜ਼ਾਂ ਵੀਡੀਓ ਵਿੱਚ ਨਹੀਂ ਅਸਰ ਕਰਦੀਆਂ, ਠੀਕ ਹੈ। ਤੇ ਅਸੀਂ ਵੀ ਕਿਸੇ ਵੈਦ ਨੇ ਸਾਨੂੰ ਵੀ ਦੱਸਿਆ ਸੀ, ਤੇ ਉਹ ਕਹਿੰਦਾ ਇੱਦਾਂ ਇੱਦਾਂ ਕਰਕੇ ਤੁਸੀਂ ਤੇਲ ਬਣਾਓ ਵੀ ਜਿੱਥੇ ਤੁਹਾਡੇ ਦਰਦ ਹੁੰਦੀ ਆ, ਉੱਥੇ ਪੋਲੇ ਪੋਲੇ ਦਿਨ 'ਚ ਜਾਂ ਤਿੰਨ ਚਾਰ ਵਾਰੀ ਤੁਸੀਂ ਉੱਥੇ ਮਾੜੇ ਮਾੜੇ ਪੋਲੇ ਹੱਥਾਂ ਨਾਲ ਮਾਲਿਸ਼ ਕਰ ਸਕਦੇ ਹੋ, ਠੀਕ ਹੈ। ਆਹ ਦੇਖੋ, ਲਾਲ ਜਿਹਾ ਹੋ ਗਿਆ। ਇਹਨੂੰ ਹੋਰ ਅਸੀਂ ਲਾਲ ਕਰਾਂਗੇ ਇਹਨੂੰ, ਤੇ ਫਿਰ ਸਾਡਾ ਤੇਲ ਇਹ ਤਿਆਰ ਹੋ ਜਾਊਗਾ ਬਣ ਕੇ। ਜਿੱਲੇ ਠੰਡਾ ਹੋ ਜਾਊਗਾ, ਠੰਡਾ ਹੋ ਕੇ ਆਰਾਮ ਨਾਲ ਕੱਚ ਦੀ ਸ਼ੀਸ਼ੀ ਵਿੱਚ ਪਾ ਲਓ ਪੁਣ ਕੇ, ਠੀਕ ਹੈ। ਜਦ ਮਤਲਬ ਕੋਈ ਗੱਲਬਾਤ ਹੁੰਦੀ ਆ, ਤੁਸੀਂ ਉੱਥੇ ਮਾਲਿਸ਼ ਕਰ ਸਕਦੇ ਹੋ।
ਜਿੱਦਾਂ ਕਈਆਂ ਨੂੰ ਗੋਡੇ ਬਹੁਤ ਦੁਖਦੇ ਆ।
ਤੇ ਅੱਜ ਕੱਲ੍ਹ ਗੋਡਿਆਂ ਦੀ ਜ਼ਿਆਦਾ ਸ਼ਿਕਾਇਤ ਆ, ਕਿਉਂਕਿ ਹਰ ਇੱਕ ਦੇ, ਚੰਗੇ ਭਲੇ ਦੇ ਵੀ ਗੋਡੇ ਦੁਖਦੇ। ਅੱਗੇ ਤਾਂ ਕਹਿੰਦੇ ਹੁੰਦੇ ਸੀ ਸਿਆਣਿਆਂ ਦੇ ਗੋਡੇ ਦੁਖਦੇ ਆ, ਹੁਣ ਤਾਂ ਭਾਈ ਅੱਧ ਖੜ ਜਵਾਨਾਂ ਦੇ ਵੀ 20-25 ਸਾਲ ਤੋਂ ਸ਼ੁਰੂ ਹੋ ਜਾਂਦੇ ਆ ਤਕਰੀਬਨ ਬਹੁਤਿਆਂ ਦੇ। ਤੇ ਗੋਡਿਆਂ ਦੀ ਜ਼ਿਆਦਾ ਸ਼ਿਕਾਇਤ ਹੈ, ਗੋਡਿਆਂ ਤੇ ਵੀ ਤੁਸੀਂ ਲਾ ਸਕਦੇ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਠੀਕ ਹੈ। ਟਰਾਈ ਮਾਰ ਲਓ, ਠੀਕ ਨੀ? ਜੇ ਫਾਇਦਾ ਨਹੀਂ ਹੋਊਗਾ ਤਾਂ ਨੁਕਸਾਨ ਵੀ ਇਹਦਾ ਹੈ ਨਹੀਂ, ਕਿਉਂਕਿ ਦੇਸੀ ਚੀਜ਼ਾਂ ਸਾਰੀਆਂ। ਆਹ ਦੇਖੋ, ਸਾਡੇ ਲਾਲ ਹੋ ਗਿਆ ਲਸਣ ਜਿੰਨਾ ਵੀ ਆ। ਬਸ ਏਦਾਂ 5-7 ਕੁ ਮਿੰਟ ਦੀ ਗੇਮ ਹੈ ਸਾਰੀ। ਸਮਾਨ ਸਾਰਾ ਰਸੋਈ 'ਚ ਹੀ ਮਿਲ ਜਾਂਦਾ ਆਪਣੇ 'ਚ ਤਕਰੀਬਨ। ਜਿਹੜੀ ਇੱਕ ਦੋ ਚੀਜ਼ ਹੁੰਦੀ ਆ, ਉਹ ਬੰਦਾ ਲਿਆ ਵੀ ਸਕਦਾ। ਇੰਨੀ ਮਤਲਬ ਜ਼ਿਆਦਾ ਮਾਤਰਾ 'ਚ ਥੋੜ੍ਹਾ ਅਸੀਂ ਪਾਉਂਦੇ ਨਹੀਂ ਹੈਗੇ, ਥੋੜ੍ਹੀ ਮਾਤਰਾ 'ਚ ਪਾਈ ਆ। ਆਹ ਦੇਖੋ, ਲਾਲ ਗੱਠੀਆਂ ਹੋ ਗਈਆਂ ਲਸਣ ਦੀਆਂ, ਠੀਕ ਹੈ। ਐਨ ਇਹ ਸਾਡਾ ਯਾਨੀ ਕਿ ਤੇਲ ਤਿਆਰ ਹੋ ਗਿਆ, ਠੀਕ ਹੈ। ਇਹਨੂੰ ਠੰਡਾ ਕਰਕੇ ਅਸੀਂ ਬਰੀਕ ਕਰਕੇ ਮੁਸ਼ਕਪੂਰ ਦੀ ਟਿੱਕੀ ਪਾ ਸਕਦੇ ਹਾਂ ਵਿੱਚ ਅਸੀਂ ਮਹਿਕ ਵਾਸਤੇ, ਪਰ ਉਹ ਖਾਣਾ ਨਹੀਂ, ਠੀਕ ਹੈ। ਇਹ ਗਲਤੀ ਨਾ ਕਰਿਓ, ਉਹ ਖਾਣਾ ਨਹੀਂ ਹੈਗਾ ਤੇ ਸਿਰਫ ਲਾਉਣ ਵਾਸਤੇ ਆ। ਜੇ ਤੁਸੀਂ ਮਤਲਬ ਖਾਣਾ ਆ, ਫੇਰ ਉਹ 'ਚ ਮੁਸ਼ਕਪੂਰ ਦੀ ਟਿੱਕੀ ਨਹੀਂ ਪਾਣੀ। ਇਹ ਸਾਡਾ ਤੇਲ ਤਿਆਰ ਹੋ ਗਿਆ। ਇਹਨੂੰ ਠੰਡਾ ਕਰਕੇ ਐਨ ਪੁਣ ਕੇ, ਜਿਹੜੇ ਠੰਡਾ ਹੋ ਗਿਆ, ਪੁਣ ਕੇ ਕੱਚ ਦੀ ਸ਼ੀਸ਼ੀ ਵਿੱਚ ਅਸੀਂ ਕੱਢ ਲੈਣਾ, ਠੀਕ ਹੈ। ਚਲੋ, ਮਿਲਦੇ ਹਾਂ ਅਗਲੇ ਬਲੌਗ 'ਚ। ਜਿਹੜੇ ਵੀ ਸਾਡੇ ਭੈਣ ਭਰਾ ਸਾਡੀਆਂ ਵੀਡੀਓ ਦੇਖਦੇ ਆ, ਜੇ ਪਸੰਦ ਆਉਂਦੀਆਂ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ, ਠੀਕ ਹੈ। ਓਕੇ, ਰੱਬ ਰਾਖਾ।